ਕਰਤੀ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਡੇ ਲਈ ਉਨਾਹਠ ਗਿਆਰਾਂ ਲੈ ਕੇ ਆਏਗਾ ਜੀ, ਇੱਕ ਹੋਰ ਤਿਆਰ ਹੋ ਗਿਆ ਫੋਰ ਬਾਈ ਫੋਰ ਦੇ ਵਿੱਚ। ਤੇ ਸੁੱਖਿਆ, ਪਹਿਲਾਂ ਤਾਂ ਇਹ ਦੱਸ ਦੇ ਆਪਣੀ ਲੋਕੇਸ਼ਨ ਮੇਨ ਦੱਸ ਦੇ ਕੀ ਆ।
ਮੁਕਤਸਰ ਦੀ।
ਨਾ ਨਾ, ਇੱਥੋਂ ਦੀ ਜਿੱਥੇ ਆ ਫੋਰ ਬਾਈ ਫੋਰ ਹੁੰਦੇ ਨੇ, ਭਾਈ ਰੂਪਾ।
ਇੱਥੇ ਦੇ ਭਾਈ ਰੂਪਾ, ਭਾਈ ਰੂਪਾ ਰਾਮਪੁਰਾ ਫੂਲ ਆ, ਰਾਮਪੁਰਾ ਫੂਲ ਆਪਣਾ ਉਹ ਆ
ਠੀਕ ਹੈ,
ਤਹਿਸੀਲ ਆ ਤੇ ਜ਼ਿਲ੍ਹਾ ਬਠਿੰਡਾ, ਭਾਈ ਰੂਪਾ ਪਿੰਡ।
ਠੀਕ ਹੈ, ਜ਼ਿਲ੍ਹਾ ਬਠਿੰਡਾ ਤੇ ਪਿੰਡ ਭਾਈ ਰੂਪਾ ਗਾ।
ਹਾਂ, ਭਾਈ ਰੂਪਾ
ਮਿੱਤਰੋ, ਇੱਥੇ ਜਿਹੜੇ ਉਨਾਹਠ ਗਿਆਰਾਂ ਨੇ, ਕਹਿੰਦੇ ਦੁਨੀਆ ਭਰ ਦੇ ਫੋਰ ਬਾਈ ਫੋਰ ਹੁੰਦੇ ਨੇ ਭਾਈ ਰੂਪੇ ਦੇ ਵਿੱਚ। ਤੇ ਆਹ ਹੋਰ ਇੱਕ ਤਿਆਰ ਹੋ ਗਿਆ। ਤੇ ਹੁਣ ਫਿਰ ਕਿੱਥੇ ਲੈ ਕੇ ਚੱਲੇ ਅੱਜ?
ਮੁਕਤਸਰ ਮੇਲੇ ਤੇ ਮਾਘੀ ਦੇ।
ਮਾਘੀ ਦੇ ਮੇਲੇ ਤੇ ਸਟਾਲ ਲੱਗੂਗੀ ਜਿਵੇਂ।
ਹਾਂ ਹਾਂ, ਪਿਛਲੀ ਵਾਰ ਵੀ ਗਿਆ ਸੀਗਾ, ਪਿਛਲੀ ਵਾਰ ਵੀ ਗਿਆ ਸੀ ਤੇ ਐਤਕੀ ਵੀ ਫਿਰ।
ਠੀਕ ਆ, ਐਤਕੀ ਵੀ ਲੱਗੂਗਾ। ਲੈ ਮਿੱਤਰੋ, ਜਿਵੇਂ ਕੰਪਨੀਆਂ ਦੀਆਂ ਸਟਾਲਾਂ ਲੱਗਦੀਆਂ ਨੇ ਸਾਰੀਆਂ ਦੀਆਂ, ਉਸੇ ਤਰ੍ਹਾਂ ਉਨਾਹਠ ਗਿਆਰਾਂ ਦੀ ਵੀ ਸਟਾਲ ਲੱਗੂ ਸ੍ਰੀ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ।
ਹਾਂ ਹਾਂ
ਤੇ ਫਿਰ ਕਿੰਨੀ ਕਿੰਨੇ ਦਿਨ ਰਹੂ ਉੱਥੇ ਉਨਾਹਠ ਗਿਆਰਾਂ ਆਪਣਾ?
ਹਾਂਜੀ, ਉਹ ਸੋਲਾਂ ਤਰੀਕ ਤੱਕ।
ਸੋਲਾਂ ਤਰੀਕ ਤੱਕ।
ਹਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ।
ਕਿਸੇ ਨੇ ਬਾਹ ਕੇ ਚਲਾ ਕੇ ਚੈੱਕ ਕਰਨਾ ਤਾਂ ਕਰ ਸਕਦਾ ਨਾ।
ਹਾਂ, ਦੇਖ ਸਕਦਾ।
ਤੇ ਹੁਣ ਇਹਦੇ ਵਿੱਚ ਕੀ ਮੋਡੀਫਿਕੇਸ਼ਨ ਕੀਤੀ ਹੈਗੀ?
ਮੋਡੀਫਿਕੇਸ਼ਨ ਤਾਂ ਕਾਫੀ ਹੋ ਗਈ ਆ। ਆਹ ਪੈਰਦਾਨ ਜਿਹੜੇ ਆਹ ਦੂਜੇ ਚੜ੍ਹਨ ਵਾਲੇ।
ਠੀਕ ਆ, ਆ ਪਲੇਟਫਾਰਮ ਠੀਕ ਅੱਗੇ ਨੂੰ ਚੇਂਜ ਕਰਤਾ।
ਹਾਂ, ਇਹ ਪੌੜੀਆਂ ਹੋਰ ਲੈ।
ਮਾੜਾ ਨੇੜੇ ਆ ਕੇ ਦਿਖਾ ਦੇ ਮਿੱਤਰੋ ਸੋ ਆਪਣਾ ਪਲੇਟਫਾਰਮ।
ਹਾਂ, ਪੌੜੀਆਂ ਚੇਂਜ ਕਰੀਆਂ। ਹਾਂ, ਇਹ ਫੈਂਡਰ।
ਤੇ ਜਿਹੜੇ ਆਹ ਚੀਜ਼ਾਂ ਇਧਰ ਮੂਹਰਲੇ ਟਾਇਰ ਆ, ਫਿਰ ਇਹ ਇਹ ਫੈਂਡਰ ਇਹਦੇ ਵੀ ਲਾਤੇ ਹੈ।
ਹਾਂ, ਫੈਂਡਰ ਇਹ ਨਵੇਂ ਲਾਇਆ, ਇਹ ਨਵੀਂ ਆਈਟਮ ਆ ਇਹ।
ਠੀਕ ਆ, ਇਹ ਜਿਵੇਂ ਹੁਣ ਫੋਰ ਬਾਈ ਫੋਰ ਦੇ ਚੱਲਦਾਗਾ ਉਵੇਂ ਹੀ ਲਾਤੇ।
ਹਾਂ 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 ਹਾਂ
ਠੀਕ ਆ, ਤੇ ਹੋਰ ਕੋਈ ਇਹ ਤੇ ਮੋਡੀਫਿਕੇਸ਼ਨ ਕੀਤੀ ਹੋਈ ਵੱਧ?
ਮੋਡੀਫਿਕੇਸ਼ਨ ਦਾ ਫੋਰ ਵੀਲ ਆ, ਫੋਰ ਵੀਲ ਤਾਂ ਆਪਾਂ ਕਰਦੇ ਹੀ ਕਰਦੇ ਆ, ਬਸ ਸ਼ੋਅ ਚੱਕਦੀ ਆ
ਠੀਕ ਆ, ਇਹ ਸੋ ਸੋ ਵੀ ਮਾੜੀ ਜੀ ਦਿਖਾਈ ਦੇ ਵੀਡੀਓ ਦੇ ਵਿੱਚ ਚੱਲਦੀ।
ਉਹ।
ਤੇ ਮਿੱਤਰੋ, ਜੇ ਕਿਸੇ ਵੀਰ ਨੇ ਕਰਾਉਣੀ ਹੁੰਦੀ ਹੈ ਉਨਾਹਠ ਗਿਆਰਾਂ ਦੀ ਸਾਰੀ ਸੋਹ ਚੱਕਦੀ, ਕੱਲਾ ਟਾਪਾ ਵੀ ਨਾ ਹੋ ਜਾਂਦਾਗਾ।
ਹਾਂ
ਤੇ ਐਵੇਂ ਜੁੱਕਰ ਸਾਰੀ ਮਿੱਤਰੋ ਸੋਹ ਚੱਕਦੀ ਜਿਹੜੀ ਕਰ ਦਿੰਦਾ ਸੁੱਖੇ ਰੂਪ ਕਹਿੰਦੇ ਸੁੱਖਾ ਭਾਈ ਰੂਪੇ ਵਾਲਾ।
ਹਾਂ ਹਾਂ
ਤੇ ਆਹ ਦੇਖੋ ਮਿੱਤਰੋ, ਵਿੱਚ ਕਹਿ ਦਿੰਦੇ ਵੀ ਪੀਟੀਓ ਕੱਲੇ ਟਾਇਰ ਹਿੱਸੇ ਲਾਈ ਫਿਰਦੇ ਨਾ ਟਰੈਕਟਰਾਂ ਦੇ।
ਹਾਂ ਹਾਂ ਕਈ ਕਹੀ ਜਾਂਦੇ ਆ।
ਇਹਦੇ ਆ ਤੁਹਾਨੂੰ ਸਾਰਾ ਦਿਖਾਵਾਂਗੇ, ਉੱਥੇ ਚੈੱਕ ਕਰ ਲਿਓ। ਕਿਸੇ ਨੇ ਹਲ ਪਾ ਕੇ ਚੈੱਕ ਕਰਨਾ ਉਹ ਵੀ ਹੋ ਜੂ ਨਾ।
ਹਾਂ, ਕੋਈ ਚੱਕਰ ਹੀ ਨਹੀਂ।
ਤੇ ਇਹ ਜਿਹੜਾ ਗੇਅਰਾਂ ਦੇ ਵਿੱਚ ਪਹਿਲਾਂ ਹੀ ਚੱਲਦਾ ਹੈ ਨਾ,
ਗੇਅਰਾਂ ਹਾਈ ਲੋ 'ਚ ਚੱਲਦਾ ਇਹ,
ਤੇ ਜਿਹੜੇ ਮੂਹਰਲੇ ਟਾਇਰ ਇਹ ਵੀ ਹਾਈ ਲੋ ਨਾਲ ਹੀ ਚੱਲਦੇ ਨੇ, ਕੰਮ ਕਰਦੇ ਨੇ, ਉਹ ਵੀ ਵਰਕ ਰਿਵਰਸ ਪੀਟੀਓ ਤੇ ਉਵੇਂ ਚੁੱਕਰੀ ਸਾਰਾ ਕੰਮ ਕਰਦਾ।
ਹਾਈ ਲੋ ਨਾਲ ਹੀ ਚੱਲਦਾ। ਉਵੇਂ ਉਵੇਂ ਉਵੇਂ। ਹਾਂ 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 ਹਾਂ
ਠੀਕ ਆ, ਤੇ ਫਿਰ ਇਹ ਕਿੰਨਵਾਂ ਟਰੈਕਟਰ ਹੋ ਗਿਆ ਹੁਣ ਆਪਣਾ ਫੋਰ ਬਾਈ ਫੋਰ ਦੇ ਵਿੱਚ?
ਇਹ ਅੱਠਵਾਂ ਨੌਵਾਂ ਹੋ ਗਿਆ।
ਅੱਠਵਾਂ ਨੌਵਾਂ ਹੋ ਗਿਆ।
ਹਾਂ
ਜਿਹੜਾ ਕੋਈ ਤੂੰ ਪਿਛਲੀ ਵਾਰ ਵੀ ਗਿਆ ਸੀ ਨਾ ਉਹਦੇ ਉੱਤੇ ਮਾਘੀ ਦੇ ਮੇਲੇ ਤੇ, ਉਹਦੇ ਨਾਲ ਡਿਫਰੈਂਸ ਆ ਮਿੱਤਰੋ ਟਰੈਕਟਰ ਦਾ ਹੈ ਨਾ ਇਹਦਾ ਥੋੜਾ ਜਿਹਾ।
ਹਾਂ, ਉਹ ਦੂਜਾ ਸੀਗਾ ਟਰੈਕਟਰ। ਹਾਂ ਹਾਂ, ਪੂਰਾ ਆ ਉਹੀ ਚੀਜ਼ ਬਣਾਈ ਆ ਆਪਾਂ, ਆਹ ਚੀਜ਼ ਉਹੀ ਆ।
ਤੇ ਠੀਕ ਆ, ਆਹ ਫੱਟੀਆਂ ਚੌੜੀਆਂ। ਤੇ ਇੱਕ ਵੀਰ ਆਹ ਬਹੁਤ ਹੀ ਮੋਗਾ ਵਾਲਾ ਵੱਡਾ ਜਿਹਾ ਕਰਤਾ।
ਹਾਂ, ਇਹ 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 ਹਵਾ ਲੈਣ ਨੂੰ ਵੱਡਾ ਇਹ ਆਪ ਆਪਾਂ ਆਪਦੀ ਸ਼ੋਅ ਦੇ ਮਾਡਲ ਦੇ ਹਿਸਾਬ ਨਾਲ ਬਣਾਈ ਹੈ ਨਾ ਇਹ।
ਠੀਕ ਆ, ਵੀ ਇਹਨੂੰ ਸਾਹ ਵਧੀਆ ਆਵੇ, ਹਵਾ ਵਧੀਆ ਜਾਵੇ, ਗਰਮੈਸ਼ ਨਾ ਫੜੇ।
ਹਾਂ, ਸਾਰਿਆਂ ਦੇ ਅਸੀਂ ਜਿਹੜੇ ਫੋਰ ਵੀਲ ਕਰਦੇ ਆ, ਜਿਹੜੇ ਫੋਰ ਵੀਲ ਕਰਦੇ ਆਪਾਂ ਉਹਨਾਂ ਦੇ ਸਾਰਿਆਂ ਦੇ ਮੋਗਾ ਵੱਡਾ ਹੁੰਦਾ।
ਠੀਕ ਆ, ਉਹਨਾਂ ਦੇ ਮੋਗਾ ਵੱਡਾ ਹੀ ਰਹੂ ਫੋਰ ਵੀਲ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬੈਟਰੀ ਬਾਕਸ ਇੱਧਰ ਆ ਗਏ ਥੱਲੇ।
ਬੈਟਰੀ ਬਾਕਸ ਇੱਧਰ ਆ ਗਿਆ, ਇੱਧਰ ਵੀ ਆ ਗਿਆ, ਇੱਧਰ ਵੀ ਆ ਗਿਆ
ਲੈ ਮਿੱਤਰੋ, ਬੈਟਰੀ ਵਾਲਾ ਤਾਂ ਉਹ ਕਹਿੰਦੀ ਵੀ ਥੱਲੀ ਹੈ ਨਾ, ਨਾ ਕੋਈ ਸੋ ਛੇਤੀ ਕੱਢ ਕੁੱਢ ਸਕੇ।
ਥੱਲੇ। ਹਾਂ, ਇਹਨਾਂ ਨਾਲ ਵੇਟ ਆ ਗਿਆ ਆਪਣੇ
ਠੀਕ ਆ, ਵੇਟ ਵਗੈਰਾ ਆ ਗਏ ਮਿੱਤਰੋ। ਤੇ ਪਿੱਛੇ ਪਿੱਛੋਂ ਵੀ ਲੁੱਕ ਚੈੱਕ ਕਰਾ ਦੇ ਮਾੜੀ ਜੀ ਇੱਧਰ ਆ ਕੇ ਕੋਲੇ।
ਪਿੱਛੇ
ਆ ਵੀ ਜਮਾ ਕੰਪਨੀ ਵਾਂਗੂ ਜੈਨੂਅਨ ਪਾਤੀ ਹੈ ਹੁੱਕਾਂ ਹੁੱਕਾਂ ਸਾਰਾ ਕੁਛ।
ਲੈਂਕਾਂ ਜਮਾ ਉਹੀ ਚੀਜ਼ ਪੂਰਾ ਪਲੇਨ ਹੀ ਆ।
ਠੀਕ ਆ,
ਲੈਂਕਾਂ ਲੂੰਕਾਂ ਜਦੇ ਹੈ ਪਲੇ, ਪਰ ਨਵੀਆਂ ਲੈਂਕਾਂ ਨਵੀਆਂ, ਸਾਰਾ ਕੁਝ ਨਵਾਂ ਹੀ ਆ।
ਠੀਕ ਆ,
ਬਹੁਤ ਸੁਧਾਰ ਹੋ ਜਾਂਦੇ ਆ, ਹੌਲੀ ਹੌਲੀ ਸੁਧਾਰ ਹੁੰਦੇ ਆ।
ਠੀਕ ਆ। ਤੇ ਜਿਹੜਾ ਮਾਰਾ ਇਹ ਰੰਗ ਕਿਹੜਾ ਹੋਇਆ ਤੇ ਇਹਦੇ ਉੱਤੇ?
Two K two two K metallic, two K metallic ਹੋਇਆ ਇਹਦਾ।
to ਕੇ ਰੰਗ ਹੋਇਆ ਹੋਇਆ। ਠੀਕ ਆ। ਮਟੈਲਿਕ ਜਿਹੜਾ ਪਹਿਲਾਂ ਵਾਲਾ ਸੀ ਉਹਦੇ ਦੂਜਾ ਟੂ ਕੇ ਸੀ ਨਾ, ਇਹਦਾ ਮਟੈਲਿਕ ਦਾ ਕੀ ਫਰਕ ਹੈਗਾ?
ਹਾਂ ਹਾਂ, ਉਹ ਟੂ ਕੇ ਮੈਟੈਲਿਕ ਮੈਟੈਲਿਕ ਆ ਉੱਤੇ ਕਲੀਅਰ ਬਾਈ ਦਾ।
ਠੀਕ ਆ, ਕਲੀਅਰ ਆ, ਓਕੇ।
ਹਾਂ ਹਾਂ
ਤੇ ਮਿੱਤਰੋ ਲਾਈਟਾਂ ਲੂਟਾਂ ਲਾ ਕੇ ਕਹਿੰਦੇ ਪੂਰੀ ਘੈਂਟ ਗੱਲਬਾਤ ਬਣਾਈ ਪਈ ਹੈ ਨਾ ਟਰੈਕਟਰ ਦੀ।
ਹਾਂ, ਬਾਨੀ ਆ।
ਤੇ ਡਾਊਨ ਸੀਲਿੰਗ ਵਗੈਰਾ ਆ ਮੂਰੇ ਰੂਪ ਐਗਰੋ ਭਾਈ ਰੂਪਾ ਚੱਲੀ ਜਾਂਦਾ ਹਨਾ।
ਹਾਂ,
ਤੇ ਉੱਥੇ ਅੱਜ ਕਹਿੰਦੀ ਅੱਜ ਤੋਂ ਬਾਅਦ ਅੱਜ ਅੱਜ ਆ ਗਈ ਗਿਆਰਾਂ ਤਰੀਕ ਆ, ਤੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਸੋਲਾਂ, ਅੱਜ ਬਾਰਾਂ ਗਈ, ਬਾਰਾਂ ਤੋਂ ਲੈ ਕੇ ਮਿੱਤਰੋ ਸੋਲਾਂ ਤਰੀਕ ਤੱਕ ਮੁਕਤਸਰ ਮੇਲੇ ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ ਨਾਟਕ ਇਹਨਾਂ ਨੂੰ।
ਗਿਆਰਾਂ ਨਾ, ਹਾਂ ਬਾਰਾਂ, ਅੱਜ ਬਾਰਾਂ ਉੱਥੇ ਹੀ ਆ ਟਰੈਕਟਰ।
ਬੜਾ ਸੈਲ ਮਾਰ ਕੇ ਵੀ ਦਿਖਾ ਦੇ ਕਿਨਾ ਆਵਾਜ਼ ਚੈੱਕ ਕਰਾ ਦੇ। ਲੈ ਵੀ ਲਓ ਕਰੋ ਚੈੱਕ। ਇੱਕ ਗੇਰਾਂ 'ਚ ਵੀ ਲੋ ਤੇ ਵੀ ਤੇ ਹਾਈ 'ਚ ਵੀ ਚਲਾ ਕੇ ਦਿਖਾ ਦੇ ਮਾੜਾ ਜਿਹਾ ਹੁਣ ਨਾਲ ਦੀ ਨਾਲ। ਲਓ ਵੀ ਤੁਹਾਨੂੰ ਗੇਰਾਂ 'ਚ ਹੈਂ।
ਲੋ ਚ ਹੀ ਚਲਾ ਦਿੰਦੇ ਆ, ਲੋ ਚ ਹੀ ਆ ਹੁਣ, ਲੋ ਚ ਹੀ ਆ। ਆ ਫੋਰ ਵੀਲ ਲੱਗ ਗਿਆ ਇੱਥੇ,
ਲਓ ਜੀ, ਉਹ ਲਾਤਾ ਫੋਰ ਬਾਈ ਫੋਰ ਵਾਲਾ ਗੇਅਰ।
ਆ ਲੋ ਚ ਫੋਰ ਵੀਲ ਲੱਗਿਆ ਵਾ।
ਠੀਕ ਆ, ਆ ਫੋਰ ਵੀਲ ਵਾਲਾ ਗੇਅਰ ਹੈਗਾ।
ਹਾਂ ਹਾਂ ਹਾਂ,
ਠੀਕ ਆ। ਲਓ ਜੀ, ਇਹ ਲੋ ਦੇ ਵਿੱਚ ਆ, ਆਹ ਹਾਈ ਦੇ ਵਿੱਚ ਆ।
ਆ ਤੂੰ ਰਹਿਣ ਦੇ, ਭਾਵੇਂ ਹਾਈ ਚਲਾ ਲੈ।
ਲੈ ਵੀ ਸਾਰੇ ਗੇਅਰਾਂ ਤੇ ਹਾਈ ਲੋ ਦੇ ਵਿੱਚ ਕੱਲੇ ਕੱਲੇ ਤੇ ਫਰਕ ਕਰਦਾਗਾ।
ਤੇਲ ਬ੍ਰੇਕਾਂ ਹੋ ਗਈਆਂ ਐਤਕੀ।
ਆ ਬ੍ਰੇਕਾਂ ਵਾਲਾ ਤਾਂ ਰਹੀ ਗਿਆ ਸੀਗਾ ਕੰਮ, ਇਹ ਵੀ ਆਪ ਹੀ ਕਰ ਦੇਣਾ ਇੱਥੇ ਹੀ।
ਹਾਂ, ਤੇਲ ਬ੍ਰੇਕਾਂ ਕਰੀਆਂ ਐਤਕੀ ਇਹਦੀਆਂ। ਹਾਂ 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 ਹਾਂ,
ਬੰਦ ਕਰ ਦੇ ਹੁਣ। ਤੇ ਕਹਿੰਦੇ ਮੂਹਰੋਂ ਲੈ ਕੇ ਮਗਰ ਤੱਕ A to Z ਕੰਮ ਇੱਥੇ ਵਰਕਸ਼ਾਪ ਤੇ ਹੋ ਜਾਂਦਾਗਾ ਭਾਈ ਰੂਪੇ।
ਸਾਰਾ ਹੋ ਜਾਣਾ, ਸਾਰਾ ਸਾਰਾ
ਠੀਕ ਆ, ਤੇਲ ਬ੍ਰੇਕਾਂ, ਡੀਆਈ ਇੰਜਨ ਹੋ ਗਿਆ, ਫੋਰ ਬਾਈ ਫੋਰ ਹੋ ਗਿਆ, ਸਾਰਾ ਸਮਾਨ ਹੈ ਨਾ, ਕੱਲੇ ਮਿਊਜ਼ਿਕ ਸਿਸਟਮ ਤੋਂ ਬਿਨਾ।
ਸਾਰਾ ਸਮਾਨ। ਹਾਂ, ਮਿਊਜ਼ਿਕ ਸਿਸਟਮ, ਹਾਂ ਉਹ ਵੀ ਲੱਗ ਗਿਆ।
ਉਹ ਵੀ ਜੇ ਕੋਈ ਕਹਿੰਦਾਗਾ ਤਾਂ ਉਹ ਵੀ ਲੱਗ ਜੂਗਾ ਹਨਾ, ਉਹਦੀ ਫਰਮਾਇਸ਼ ਦਾ ਬੰਦੇ ਦੀ ਦਾ।
ਹਾਂ, ਲਵਾ ਦਿੰਦੇ ਆ। ਹਾਂ
ਠੀਕ ਆ। ਤੇ ਬਾਕੀ ਆ ਮਗਰਾਟ ਜਿਹੜੇ ਕਹਿੰਦਾ ਬੰਦਾ ਉਹ ਲੱਗ ਜਾਂਦੇ ਨਾ।
ਹਾਂ ਹਾਂ ਹਾਂ, ਪਹਿਲਾਂ ਪਹਿਲਾਂ ਪਿਛਲੀ ਵਾਰ ਆਪਣੇ ਟਰੈਕਟਰ ਦੇ ਸੀ ਉਹਦੇ, ਉਹ ਟਰੈਕਟਰ ਤੇ ਦੂਜੇ ਸੀਗੇ, ਐਤਕੀ ਦੂਜੇ ਬਣ ਗਏ ਮਗਾੜ।
ਅੱਛਾ, ਉਹ ਦੂਜੇ ਸੀ, ਇਹਦੇ ਕੀ ਆ ਡਿਜ਼ਾਈਨ ਬਦਲਤਾ।
ਹਾਂ ਹਾਂ,
ਤੇ ਕਈ ਵਾਰ ਨੋਵੋ ਵਾਲੇ ਵੀ ਲਵਾ ਲੈਂਦੇ ਹਨਾ।
ਅਨੂਪ ਵਾਲੇ ਲੱਗ ਜਾਂਦੇ ਆ।
ਠੀਕ ਆ। ਤੇ ਆ ਸੋ ਸਾਹ ਦਾ ਵੀ ਕਹਦੀ ਵੀ ਆਹ ਚੀਜ਼ਾਂ ਹਨਾ।
ਪੂਰਾ ਵਧੀਆ ਜ਼ਬਰਦਸਤ ਬਣਿਆ ਟਰੈਕਟਰ।
ਠੀਕ ਆ। ਤੇ ਇੱਕ ਵੀਰ ਨਾ ਐ ਪੁੱਛਦੇ ਹੁੰਦੇ ਆ ਵੀ ਟਰੈਕਟਰ ਬਈ ਸਾਨੂੰ ਮਿਲ ਜੂ ਫੋਰ ਬਾਈ ਫੋਰ ਕਰਿਆ ਕਰਾਇਆ ਹੈ?
ਮਿਲ ਜੂਗਾ, ਮਿਲ ਜੂਗਾ। ਪਹਿਲਾਂ ਵਾਲਾ ਹੀ ਵੇਚਤਾ ਆਪਾਂ, ਪਹਿਲਾਂ ਵਾਲਾ ਵੇਚਦਾ ਟਰੈਕਟਰ, ਤੇ ਆਹ ਹੋਰ ਆਏ, ਇਹ ਵੀ ਵੇਚ ਦਾਂਗੇ ਬਸ
ਠੀਕ ਆ, ਓਕੇ। ਇਹ ਵੀ ਜੇ ਕਿਸੇ ਨੇ ਲੈਣਾ ਹੋਇਆਗਾ ਤਾਂ ਲੈ ਜਾ।
ਮਾਘੀ ਤੋਂ ਆ ਕੇ। ਹਾਂ ਬਸ ਤਾਜ਼ਾ ਤਾਜ਼ਾ।
ਮਾਘੀ ਤੋਂ ਬਾਅਦ ਮਿੱਤਰੋ ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ ਨਾਟਕ ਨਾ, ਆਹ ਤਸੱਲੀ ਕਰਕੇ ਚੈੱਕ ਕਰਕੇ ਲੈ। ਮਾਡਲ ਕਿਹੜਾ ਇਹ?
ਸਤਾਨਵੇਂ ਖਣੀ।
ਇਹ ਸਤਾਨਵੇਂ ਅਠਾਨਵੇਂ ਮਾਡਲ ਹੈ ਨਾ।
ਹਾਂ,
ਠੀਕ ਆ, ਸਤਾਨਵੇਂ ਅਠਾਨਵੇਂ ਮਾਡਲ ਆ ਮਿੱਤਰੋ।
ਸਤਾਨਵੇਂ ਖਣੀ, ਛਿਆਨਵੇਂ ਸਤਾਨਵੇਂ ਖਣੀ ਇਹ।
ਠੀਕ ਆ।
ਚਲੋ ਤਾਂ ਕਾਪੀ ਤੇ ਪਤਾ ਲੱਗ ਜੂਗਾ। ਤੇ ਮਿੱਤਰੋ, ਜੇ ਕਿਸੇ ਨੂੰ ਚਾਹੀਦਾ ਫੋਰ ਵੀਲ ਟਰੈਕਟਰ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂ,
ਨੰਬਰ ਬੋਲ ਦੇ ਇੱਕ ਮਾੜਾ ਜਿਹਾ।
ਨੰਬਰ ਅਠਾਨਵੇਂ ਅੱਠ ਸੌ ਅਠਾਸੀ ਗਿਆਰਾਂ ਇੱਕ ਪੈਂਹਠ ਪੈਂਹਠ।
ਗਿਆਰਾਂ ਇੱਕ ਸੌ ਪੈਂਹਠ। ਤੇ ਮਿੱਤਰੋ, ਕਿਸੇ ਨੇ ਫੋਰ ਬਾਈ ਫੋਰ ਕਰਾਉਣਾ ਟਰੈਕਟਰ, ਡੀ I ਕਰਾਉਣਾ, ਤੇਲ ਬ੍ਰੇਕਾਂ ਕਰਾਉਣੀਆਂ ਨੇ, ਮਤਲਬ ਕਿ A to Z ਕੰਮ ਕਰਾਉਣਾ ਤਾਂ ਸੁੱਖੇ ਕੋਲੇ ਲਿਆ ਆ। ਪਲੇਟਫਾਰਮ ਵਗੈਰਾ ਹਨਾ, ਟੈਂਕੀਆਂ ਦਾ ਇਹ ਮਾਹਰ ਆ ਪਹਿਲਾਂ ਤੋਂ, ਮਗਰਾਟਾਂ ਦਾ ਤੇ ਸੋਹ ਦਾ।
ਪਲੇਟਫਾਰਮ ਪਲੇਟਫਾਰਮ ਬੰਦਾ ਜਿਵੇਂ ਮਰਜ਼ੀ ਉਤਰੀ ਜਾਵੇ, ਆਹ ਚੀਜ਼ ਚੜ੍ਹ ਕੇ ਤੇਲ ਪਾਉਣਾ, ਕੁਛ ਮਰਜ਼ੀ ਪਾਉਣਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ
ਮੈਂ ਭਾਵੇਂ ਝੂਟਾ ਮਾਰ ਲਾ, ਨਾ ਨਾ ਕੋਈ ਚੱਕਰ ਹੀ ਨਹੀਂ।
ਠੀਕ ਆ, ਮਤਲਬ ਕਿ ਝੂਲਦਾ ਨੀਗਾ। ਠੀਕ ਆ। ਤੇ ਫਿਰ ਪਿਛਲੇ ਟਾਇਰ ਸੋਲਾਂ ਨੌ ਤੀਹ ਦੇ ਨੇ ਇੱਕ ਗਿਆਰਾਂ।
ਸੋਲਾਂ ਨੌ ਤੀਹ ਦੇ ਆ, ਮੂਹਰਲੇ ਗਿਆਰਾਂ ਸੋਲਾਂ ਦੇ ਆ, ਗਿਆਰਾਂ ਚੌਵੀ ਦੇ ਹੈ ਬਣਾਉਣੇ ਪੈਂਦੇ ਆ ਟਾਇਰਾਂ ਦੇ।
ਇਹ ਫਿਰ ਇਹਨਾਂ ਦੇ ਚੱਕਰ ਚੁੱਕਰ ਮਿਲਾਉਣੇ ਪੈਂਦੇ ਨੇ, ਇਹਨਾਂ ਦੇ ਚੱਕਰ ਮਿਲਾਉਣੇ ਪੈਂਦੇ ਨੇ। ਇਹਦਾ ਆਸੇ ਵਾਲੇ ਟਾਇਰ ਆ ਗਏ ਨਾ।
ਨਹੀਂ ਨਹੀਂ ਨਹੀਂ, ਆਸ਼ ਵਾਲੇ ਨਹੀਂ, ਗਿਆਰਾਂ ਚੌਵੀ ਦੇ ਆ ਟਾਇਰ।
ਹਾਂ, ਗਿਆਰਾਂ ਚੌਵੀ ਦੇ ਨੇ, ਉਹਦੇ ਕੋਲ ਬਾਰਾਂ ਦੇ ਆਉਂਦੇ ਨੇ ਤੇ ਇਹਦੇ ਗਿਆਰਾਂ ਦੇ ਪੈ ਗਏ।
ਹਾਂ ਹਾਂ, ਬਾਰਾਂ ਬਾਰਾਂ ਅਠਾਈ ਦੇ ਹੁੰਦੇ ਉਹਦੇ।
ਠੀਕ ਆ। ਤੇ ਬਾਕੀ ਮਿੱਤਰੋ, ਲੁੱਕ ਤੁਹਾਨੂੰ ਕਿਵੇਂ ਲੱਗੀ ਉਨਾਹਠ ਗਿਆਰਾਂ ਦੀ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਆ ਰੂਪ ਐਗਰੋ ਭਾਈ ਰੂਪ ਵਾਲਾ ਸੁੱਖੇ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਮੇਨ ਲੋਕੇਸ਼ਨ ਆ, ਆਹ ਪੁਲ ਸ਼ੁਰੂ ਹੋਣ ਸਾਰ ਬਾਈ ਦੀ ਵਰਕਸ਼ਾਪ ਆ, ਮੂਹਰੇ ਆ ਪੈਲਸ ਆ ਇਹਨਾਂ ਦਾ ਵੀਰਾਂ ਦਾ। ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਕੋਈ ਕੋਈ ਵੀ ਉਨਾਹਠ ਗਿਆਰਾਂ ਤੇ ਹੋਰ ਵੀ ਜਿਵੇਂ ਪੱਚੀ ਗਿਆਰਾਂ, ਪੈਂਤੀ ਗਿਆਰਾਂ ਵਿੱਚ ਵੀਰ ਕਹਿੰਦੇ ਫੋਰ ਬਾਈ ਫੋਰ ਕਰਾਉਣਾ ਹੋ ਜੂ ਵੀ,
ਉਹ ਹੋ ਨਹੀਂ, ਪੱਚੀ ਗਿਆਰਾਂ ਪੈਂਤੀ ਗਿਆਰਾਂ ਨਹੀਂ ਹੋਣੇ, ਉਨਾਹਠ ਗਿਆਰਾਂ ਹੋ, ਉਨਾਹਠ ਉਨਾਹਠ ਗਿਆਰਾਂ ਗਿਆ।
ਉਹ ਨਹੀਂ ਹੋਣਾ, ਕੱਲਾ ਉਨਾਹਠ ਗਿਆਰਾਂ ਹੀ ਆ ਜਾਂ ਪੈਂਹਠ ਬਾਈ ਹੋ ਗਿਆ।
ਹਾਂ, ਪੈਂਹਠ ਬਾਈ ਹੋ ਗਿਆ, ਪਝੱਤਰ ਬਾਈ ਹੋ ਗਿਆ।
ਠੀਕ ਆ, ਇਹ ਫੋਰ ਬਾਈ ਫੋਰ ਹੋ ਜਾਣਗੇ।
ਹਾਂ, ਇਹ ਹੋ ਜਾਣਗੇ।
ਠੀਕ ਆ, ਲੈ ਮਿੱਤਰੋ, ਕੰਟੈਕਟ ਕਰ ਲਿਓ ਭਾਈ ਰੂਪੇ ਵਾਲੇ ਸੁੱਖੇ ਦੇ ਨਾਲ। ਤੇ ਬਾਕੀ ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ ਤੇ ਮਿਲਦਾ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।